Prime Today ਵਿੱਚ ਤੁਹਾਡਾ ਸਵਾਗਤ। ਖਬਰ ਬੱਸੀ ਪਠਾਣਾ ਤੋਂ ਸਾਹਮਣੇ ਆਈ ਹੈ, ਜਿੱਥੇ ਬੱਸੀ ਪਠਾਣਾ ਪੁਲਿਸ ਵੱਲੋਂ ਸਾਢੇ ਚਾਰ ਕਿਲੋ ਅਫੀਮ ਅਤੇ ਸੱਤ ਸੌ ਸੱਠ ਲੀਟਰ ਲਾਹਣ ਬਰਾਮਦ ਕਰਕੇ ਇੱਕ ਵਿਅਕਤੀ ਨੂੰ ਗ੍ਰਿਫਤਾਰ ਕੀਤੇ ਜਾਣ ਦਾ ਸਮਾਚਾਰ ਹੈ। ਇਸ ਸਬੰਧੀ ਡੀਐਸਪੀ ਬੱਸੀ ਪਠਾਣਾ ਮੋਹਿਤ ਕੁਮਾਰ ਸਿੰਗਲਾ ਨੇ ਦੱਸਿਆ ਕਿ ਚੋਣਾਂ ਦੇ ਮੱਦੇਨਜ਼ਰ ਬੱਸੀ ਪਠਾਣਾ ਪੁਲਿਸ ਵੱਲੋਂ ਮੋਰਿੰਡਾ ਰੋਡ ਟੀ ਪੁਆਇੰਟ ਤੇ ਊਸ਼ਾ ਮਾਤਾ ਮੰਦਰ ਨਜ਼ਦੀਕ ਸਪੈਸ਼ਲ ਨਾਕਾਬੰਦੀ ਕੀਤੀ ਗਈ ਸੀ, ਜਿੱਥੇ ਬੀਤੀ ਸ਼ਾਮ ਪੌਣੇ ਕੁ ਸੱਤ ਵਜੇ ਦੇ ਕਰੀਬ ਮੋਰਿੰਡਾ ਸਾਈਡ ਤੋਂ ਸਕੂਟਰੀ ਤੇ ਆ ਰਿਹਾ ਇੱਕ ਵਿਅਕਤੀ ਪੁਲਿਸ ਦੀ ਚੈਕਿੰਗ ਹੁੰਦੀ ਦੇਖ ਕੇ ਘਬਰਾ ਗਿਆ ਤੇ ਸਕੂਟਰੀ ਪਿੱਛੇ ਮੋੜਨ ਲੱਗ ਪਿਆ। ਪੁਲਿਸ ਵੱਲੋਂ ਕਾਬੂ ਕਰਕੇ ਜਦੋਂ ਉਸ ਦੀ ਪੁੱਛਗਿੱਛ ਕੀਤੀ ਗਈ ਤਾਂ ਉਸ ਨੇ ਆਪਣੀ ਪਹਿਚਾਣ ਨਾਜ਼ਰ ਸਿੰਘ ਵਾਸੀ ਪਿੰਡ ਬਿਲਾਸਪੁਰ ਵਜੋਂ ਦੱਸੀ। ਸ਼ੱਕ ਪੈਣ ਤੇ ਐਸਐਚਓ ਥਾਣਾ ਬੱਸੀ ਪਠਾਣਾ ਥਾਣੇਦਾਰ ਨਰਪਿੰਦਰਪਾਲ ਸਿੰਘ ਵੱਲੋਂ ਉਨ੍ਹਾਂ ਡੀਐਸਪੀ ਬੱਸੀ ਪਠਾਣਾ ਮੋਹਿਤ ਸਿੰਗਲਾ ਦੀ ਹਾਜ਼ਰੀ 'ਚ ਜਦੋਂ ਉਸ ਦੀ ਤਲਾਸ਼ੀ ਕੀਤੀ ਗਈ ਤਾਂ ਸਕੂਟਰੀ ਵਿੱਚੋਂ ਸਾਢੇ ਚਾਰ ਕਿਲੋ ਅਫੀਮ ਬਰਾਮਦ ਹੋਈ। ਹੋਰ ਪੁੱਛਗਿੱਛ ਤੇ ਨਾਜ਼ਰ ਸਿੰਘ ਦੇ ਪਿੰਡ ਬਿਲਾਸਪੁਰ ਵਿੱਚ ਚਾਰ ਟੋਲਾਂ 'ਚ ਰੱਖੀ ਸੱਤ ਸੌ ਸੱਠ ਲੀਟਰ ਲਾਹਣ ਬਰਾਮਦ ਹੋਈ, ਜਿਸ ਤੇ ਬੱਸੀ ਪਠਾਣਾ ਪੁਲਿਸ ਵੱਲੋਂ ਨਾਜ਼ਰ ਸਿੰਘ ਖਿਲਾਫ ਨਸ਼ਾ ਤਸਕਰੀ ਦਾ ਮਾਮਲਾ ਦਰਜ ਕਰ ਲਿਆ ਗਿਆ ਹੈ। ਪੁਲਿਸ ਅਧਿਕਾਰੀਆਂ ਮੁਤਾਬਿਕ ਨਾਜ਼ਰ ਸਿੰਘ ਵਿਰੁੱਧ ਪਹਿਲਾਂ ਵੀ ਵੱਖ-ਵੱਖ ਥਾਣਿਆਂ 'ਚ ਨਸ਼ਾ ਤਸਕਰੀ ਦੇ ਮਾਮਲੇ ਦਰਜ ਹਨ। Bureau report, Prime Today, Fatehgarh Sahib.
ਇਹ ਜੀ ਪੰਜਾਬ ਸਰਕਾਰ ਦੀ ਡਰੱਗਸ ਦੇ ਅਗੇਂਸਟ ਜਿਹੜੀ ਮੁਹਿੰਮ ਹੈ ਅਤੇ ਅਪਕਮਿੰਗ ਲੋਕ ਸਭਾ ਇਲੈਕਸ਼ਨਸ ਨੂੰ ਧਿਆਨ 'ਚ ਰੱਖਦੇ ਹੋਏ ਪੂਰੇ ਡਿਸਟ੍ਰਿਕਟ ਫਤਿਹਗੜ੍ਹ ਸਾਹਿਬ ਦੇ ਵਿੱਚ ਵੱਖ-ਵੱਖ ਥਾਵਾਂ 'ਤੇ ਨਾਕਾਬੰਦੀ ਕੀਤੀ ਗਈ ਸੀ। ਇਸੇ ਨਾਕਾਬੰਦੀ ਦੇ ਦੌਰਾਨ ਊਸ਼ਾ ਮਾਤਾ ਮੰਦਿਰ ਕੋਲ ਟੀ ਪੁਆਇੰਟ 'ਤੇ, ਜਿਹੜੀ ਬੱਸੀ ਮੋਰਿੰਡਾ ਰੋਡ ਹੈ, ਇਹਦੇ ਕੋਲ ਨਾਕਾ ਲਗਾਇਆ ਗਿਆ ਸੀ ਐਸਐਚਓ ਪੁਲਿਸ ਸਟੇਸ਼ਨ ਬੱਸੀ ਪਠਾਣਾ ਵੱਲੋਂ, ਤੇ ਇਸੇ ਨਾਕਾਬੰਦੀ ਦੇ ਦੌਰਾਨ ਸਾਨੂੰ ਰਿਕਵਰੀ ਹੋਈ ਹੈ ਅਫੀਮ ਸਾਢੇ ਚਾਰ ਕਿੱਲੋ। ਇਹ ਦੋਸ਼ੀ ਨਾਜਰ ਸਿੰਘ ਪੁੱਤਰ ਮਹਿੰਦਰ ਸਿੰਘ, ਪਿੰਡ ਬਿਲਾਸਪੁਰ, ਇਹ ਸਕੂਟੀ 'ਤੇ ਜਾ ਰਿਹਾ ਸੀ। ਇਹਨੂੰ ਨਾਕਾਬੰਦੀ ਦੇ ਦੌਰਾਨ ਰੋਕਿਆ ਗਿਆ ਤੇ ਇਹਦੀ ਸਕੂਟੀ ਦੇ ਵਿੱਚੋਂ ਸਾਨੂੰ ਅਫੀਮ ਦੀ ਬਰਾਮਦਗੀ ਹੋਈ ਹੈ। ਇਸ ਤੋਂ ਬਾਅਦ ਇਹਦੇ ਫਰਦ ਇੰਕਸ਼ਾਫ ਦੇ ਉੱਤੇ ਲਾਹਨ ਬਰਾਮਦ ਕੀਤੀ ਹੈ ਅਸੀਂ ਸੱਤ ਸੌ ਸੱਤ ਸੱਤ ਸੌ ਸੱਠ ਲੀਟਰ, ਤੇ ਇਸ ਤੋਂ ਇਲਾਵਾ ਇਹਦੀ ਬੈਕਵਰਡ ਫਾਰਵਰਡ ਲਿੰਕੇਜ ਅਸੀਂ ਹਜੇ ਕਰ ਰਹੇ ਹਾਂ ਵੀ ਇਹ ਕਿੱਥੋਂ ਲੈ ਕੇ ਆਉਂਦਾ ਹੈ ਤੇ ਕਿਹਨੂੰ ਅੱਗੇ ਸੇਲ ਕਰਦਾ ਹੈ।
ਸਰ, ਰਿਮਾਂਡ ਕਿੰਨੇ ਦਿਨ ਦਾ ਮਿਲਿਆ ਹੈਗਾ ਜੀ?
ਤਿੰਨ ਦਿਨ।
ਤਿੰਨ ਦਿਨ ਦਾ ਰਿਮਾਂਡ ਮਿਲਿਆ ਜੀ।
ਪ੍ਰੀਵੀਅਸ ਮੁਕੱਦਮੇ।
ਤੇ ਇਸ ਤੋਂ ਜੀ ਇਹਦੇ ਤੇ ਪਹਿਲਾਂ ਪੰਜ ਮੁਕੱਦਮੇ ਦਰਜ ਨੇ ਜੀ, ਐਨ ਡੀ ਪੀ ਐਸ ਦੇ ਮੁਕੱਦਮੇ ਨੇ ਸਾਡੇ।
ਪਹਿਲਾਂ ਵੀ ਕੋਈ ਮਾਮਲੇ ਦਰਜ ਹੈਗੇ?